ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ, ਪਸ਼ੂ ਪ੍ਰੇਤ ਅਗਿਆਨ ਉਧਾਰੇ ਇੱਕ ਖਣੇ। ਪਾਤਸ਼ਾਹ ਕਹਿੰਦੇ ਇਹ ਵਡਿਆਈਆਂ ਸੱਚੇ ਨਾਮ ਦੀਆਂ। ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ, ਮੈਂ ਜਿਵੇਂ ਜਿਵੇਂ ਨਾਮ ਦੀਆਂ ਵਡਿਆਈਆਂ ਸੁਣਦਾ, ਨਾਮ ਦੀਆਂ ਗੂੰਜਾਂ ਸੁਣਦਾ, ਉਵੇਂ ਉਵੇਂ ਜਿਉਂਦਾ, ਮੇਰੇ ਅੰਦਰ ਜੀਵਨ ਪੈਦਾ ਹੁੰਦਾ। ਪਸ਼ੂ ਪ੍ਰੇਤ ਅਗਿਆਨ ਉਧਾਰੇ ਇੱਕ ਖਣੇ, ਇੱਕ ਖਿਣ ਦੇ ਵਿੱਚ ਪਸ਼ੂਆਂ ਦਾ, ਪ੍ਰੇਤਾਂ ਦਾ, ਅਗਿਆਨੀਆਂ ਦਾ ਉਧਾਰ ਕਰ ਦਿੰਦਾ, ਐਸੀ ਤਾਕਤ ਹੈ ਨਾਮ ਦੀ। ਦਿਨ ਸਰੈਣ ਤੇਰਾ ਨਾਉ ਸਦਾ ਸਦ ਜਾਪੀਐ, ਤ੍ਰਿਸ਼ਨਾ ਭੁੱਖ ਬਿਕਰਾਲ ਨਾਏ ਤੇਰਾ ਤਰਾਪੀਐ। ਪਾਤਸ਼ਾਹ ਕਹਿੰਦੇ ਦਿਨ ਰਾਤ, ਦਿਨ ਤੇ ਰੈਣ, ਦਿਨ ਸਰੈਣ ਤੇਰਾ ਨਾਉ ਸਦਾ ਸਦ ਜਾਪੀਐ।